ਹਾਂ ਸਰ, ਕੀ ਮਾਮਲਾ ਸੀਗਾ ਜਿਹੜਾ ਦਰਖਤਾਂ ਦੀ ਕਟਾਈ ਨੂੰ ਲੈ ਕੇ?
ਪਹਿਲੇ ਤਾਂ ਮੈਂ ਤੁਹਾਡਾ ਧੰਨਵਾਦੀ ਹਾਂ ਪੱਤਰਕਾਰ ਮੀਡੀਆ ਦਾ, ਤੇ ਨਾਲ ਜੰਗਲਾਤ ਮਹਿਕਮੇ ਦਾ ਵੀ ਧੰਨਵਾਦੀ ਹਾਂ। ਮੈਂ ਆਪਣੇ ਵੱਲੋਂ Mahinder Singh JE retire, social media ਪ੍ਰਧਾਨ ਬਲਾਕ ਹਾਜੀਪੁਰ ਆਮ ਆਦਮੀ ਪਾਰਟੀ, ਪ੍ਰਸ਼ੰਸਾ ਕਰਦਾ ਮਹਿਕਮੇ ਦੀ ਕਿ ਜਿਨ੍ਹਾਂ ਨੇ ਸਮਾਜ ਦੇ ਜਿਹੜੇ ਦੁਸ਼ਮਣ ਹੈਗੇ ਆ, ਜਿਹੜੇ ਪਰਿਆਵਰਨ ਦੇ ਵੀ ਦੁਸ਼ਮਣ ਹੈਗੇ ਆ, ਪ੍ਰਦੂਸ਼ਣ ਦੇ ਨੂੰ ਬਚਾਉਣ ਵਾਸਤੇ ਅਸੀਂ ਦਰਖਤ ਲਾਉਂਦੇ ਹਾਂ ਤੇ ਇਹ ਬਿਨਾਂ ਪਰਮਿਸ਼ਨ ਤੋਂ ਜਿਹੜੇ ਲੋਕ ਦਰਖਤ ਕੱਟਦੇ ਨੇ, ਜਿਨ੍ਹਾਂ ਨੇ ਆਪਣਾ ਇਹ ਧੰਦਾ ਰੋਟੀ ਰੋਜੀ ਘਰ ਚਲਾਏ ਹੋਏ ਨੇ, ਇਹ ਅੱਜ ਦੇ ਨਹੀਂ, ਸਾਨੂੰ ਪਹਿਲਾਂ ਵੀ ਪਤਾ ਲੱਗਦਾ ਰਿਹਾ ਕਿ 20 ਸਾਲਾਂ ਤੋਂ ਇਹ 15-20 ਸਾਲ ਪਹਿਲਾਂ ਤੋਂ ਇਹ ਕੰਮ ਚੱਲਦਾ ਆਇਆ। ਪਰ ਇਹਨਾਂ ਨੇ ਰਾਤ ਜਿਹੜੀ ਟਰਾਲੀ ਲੱਕੜ ਦੀ ਫੜੀ ਹੈ, ਇੱਕ ਤਾਂ BBMB ਦੀ ਲੱਕੜ ਵੱਢੀ, ਉਹ ਗਾਇਬ ਹੋ ਗਈ। ਮੈਂ ਇੱਥੇ ਜਿੱਥੇ ਇਹਨਾਂ ਨੇ ਰਾਮ ਨੰਗਲ ਦੀ ਲੱਕੜ ਫੜੀ ਹੈ, ਨਾ ਪਤਾ ਨਹੀਂ ਰੇਂਜ ਅਫਸਰ ਸਾਹਿਬ ਨੂੰ ਪਤਾ ਹੋਏਗਾ ਕੀ ਨਾਂ ਹੈ ਜਿਹੜਾ ਮਾਲਕ ਹੈ ਇਹਦਾ, ਮਨਜੀਤ ਸਿੰਘ, ਅਮਨਜੀਤ ਸਿੰਘ, ਰਮਨਜੀਤ ਸਿੰਘ ਦੀ ਲੱਕੜ ਫੜੀ ਰਾਮ ਨੰਗਲ ਦੀ। ਮੈਂ ਰੇਂਜ ਅਫਸਰ ਦਾ ਧੰਨਵਾਦੀ ਹਾਂ। ਜਿੱਥੇ ਇੱਕ ਬੇਨਤੀ ਮੈਂ ਜ਼ਰੂਰ ਕਰਨੀ ਹੈ ਵੀ ਜਿਹੜੀ BBMB ਦੀ ਲੱਕੜ ਫੜੀ ਹੈ, ਅਸੀਂ BBMB ਨੂੰ ਫੜੀ ਨਹੀਂ, ਇਹਨਾਂ ਨੇ ਲੱਕੜ ਨਿਕਲ ਗਈ, ਇਹਨਾਂ ਨੂੰ ਨਹੀਂ ਪਤਾ ਲੱਗਾ, ਉਹ ਵੀ ਕੋਸ਼ਿਸ਼ ਕਰਨ ਫੜਨ ਦੀ ਜਾਂ ਤਹਿਕੀਕਾਤ ਕਰਨ, ਪੁਲਿਸ ਕੋਲ ਵੀ ਰਿਪੋਰਟ ਲਿਖਾਵਾਂਗੇ ਆਪਾਂ BBMB ਦੇ ਰਾਹੀਂ। ਆਪਾਂ ਗੱਲ ਮੁੱਕਦੀ ਵੀ ਇਹ ਜਿਹੜੇ ਪਰਿਆਵਰਨ ਦੇ ਦੁਸ਼ਮਣ ਲੋਕ, ਇਹਨਾਂ ਨੂੰ ਆਪਾਂ ਨਕੇਲ ਪਾਣੀ ਆ। ਆਮ ਆਦਮੀ ਪਾਰਟੀ ਦੀ ਵੀ ਇਹੋ ਹੀ ਸੋਚ ਹੈ, ਸਾਡੀ ਸਰਕਾਰ ਦੀ ਵੀ ਇਹੀ ਸੋਚ ਹੈ। ਮੈਂ ਇੱਕ ਜ਼ਿੰਮੇਵਾਰ ਬੰਦਾ ਹੁੰਦਾ ਹੋਇਆ, ਬਲਾਕ ਪ੍ਰਧਾਨ ਹੁੰਦਾ ਹੋਇਆ, ਮੇਰੀ ਵੀ ਇਹੀ ਸੋਚ ਹੈ ਕਿ ਆਪਾਂ ਜਿਹੜੇ ਸਮਾਜ ਦੇ ਸ਼ਰਾਰਤੀ ਤੱਤਵ ਨੇ ਉਹਨਾਂ ਨੂੰ ਨੱਥ ਪਾਣੀ ਕਾਨੂੰਨ ਦੇ ਅਦਾਰੇ ਵਿੱਚ ਰਹਿ ਕੇ। ਸੋ ਮੇਰੀ ਬੇਨਤੀ ਹੈ ਵਣ ਵਿਭਾਗ ਨੂੰ ਵੀ ਤੇ ਪੁਲਿਸ ਵਿਭਾਗ ਨੂੰ ਵੀ ਤੇ BBMB ਵਿਭਾਗ ਨੂੰ ਵੀ ਵੀ ਇਹ ਆਪਣੀਆਂ ਆਪਣੀਆਂ ਡਿਊਟੀਆਂ ਸਹੀ ਕਰਨ ਤੇ ਇਹਨਾਂ ਤੇ ਬਣਦੀਆਂ ਕਾਨੂੰਨੀ ਕਾਰਵਾਈ ਕਰਨ। ਜੈ ਹਿੰਦ, ਧੰਨਵਾਦ। ਮੈਂ ਇੱਕ ਗੱਲ ਕਹਿਣੀ ਭੁੱਲ ਗਿਆ ਕਿ ਇਹ ਜਿਹੜਾ ਮਾਜਰਾ ਜੋ ਵੀ ਹੋਇਆ ਨਾ ਇੱਥੇ, ਮੈਂ ਇਸ ਸਾਰੇ ਮਸਲੇ ਨੂੰ ਧਿਆਨ ਵਿੱਚ ਲਿਆਵਾਂਗਾ ਵਣ ਮੰਤਰੀ ਸਾਹਿਬ ਦੇ ਆਪਣੇ ਤੇ ਭਗਵੰਤ ਮਾਨ ਜੀ ਦੀ ਜਿਹੜੀ ਸੋਚ ਹੈ ਕਿ ਆਪਾਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਤੇ ਜੇ ਦਰਖਤ ਕੱਟੇ ਗਏ ਤਾਂ ਫਿਰ ਰੰਗਲਾ ਪੰਜਾਬ ਨਹੀਂ ਰਹਿਣਾ। ਮੈਂ ਵਣ ਮੰਤਰੀ ਨੂੰ ਬੇਨਤੀ ਕਰਨੀ ਹੈ ਇਸ ਵੀਡੀਓ ਦੇ ਰਾਹੀਂ ਕਿ ਇਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਉਹ ਵੀ ਕਰਨ।
ਹਾਂਜੀ ਸਰ, ਕੀ ਮਾਮਲਾ ਸੀ ਜਿਹੜਾ ਬੈਰੀਅਰ ਤੇ ਜਿਹੜੀ ਇਹ ਦਰਖਤ ਦੀ ਕਟਾਈ ਹੋਈ ਹੈ?
ਇਹ ਸਰ ਸਾਨੂੰ ਇਤਲਾਹ ਮਿਲੀ ਸੀ ਫੋਨ ਤੇ ਕਿ ਸ਼੍ਰੀ ਪਟਿਆਣ ਦੇ ਵਿੱਚ BBMB ਦੀ ਲੈਂਡ ਹੈ, ਉਹਦੇ ਵਿੱਚੋਂ ਰਾਤ ਕੋਈ ਦਰਖਤ ਕੱਟਿਆ ਗਿਆ ਤੇ ਉਹਦੇ ਸਬੰਧ 'ਚ ਅਸੀਂ ਇਹ ਇੱਥੇ ਜੰਗਲਾਤ ਦੇ ਦਫ਼ਤਰ ਆਏ ਸੀਗੇ ਜੀ। ਤੇ ਉਹ ਹੁਣ ਅਸੀਂ ਇਨਕੁਆਇਰੀ ਕਰ ਰਹੇ ਹਾਂ, ਦੇਖਦੇ ਹਾਂ ਜਿਹੜਾ ਵੀ ਬੰਦਾ ਇਹਦੇ ਵਿੱਚ ਸ਼ਾਮਲ ਪਾਇਆ ਗਿਆ ਉਹ 'ਤੇ ਪ੍ਰੋਪਰ ਕਾਰਵਾਈ ਜਿਹੜੀ ਉਹ ਹੋਊਗੀ।
ਸਰ, ਦੋਸ਼ੀਆਂ ਦਾ ਕੋਈ ਪਤਾ ਲੱਗ ਸਕਿਆ ਜੀ?
ਨਹੀਂ, ਅਜੇ ਕੁਛ ਨਾਂ ਦੱਸ ਰਹੇ ਆ, ਅਸੀਂ ਉਹ ਕਨਫਰਮ ਕਰਦੇ ਹੁਣ।
ਜੀ
ਉਹ ਜਾ ਕੇ ਆਪਾਂ ਕਨਫਰਮ ਕਰਾਂਗੇ, ਜੇ ਉਹ ਦੱਸਣਗੇ ਆਪੇ ਕਿਹਨੇ ਕੀਤਾ, ਉਹ ਜਿਹੜਾ ਵੀ ਜਿਹਦਾ ਨਾਂ ਲੈਣਗੇ ਉਹਦੇ ਤੇ ਜੋ ਵੀ ਕਾਰਵਾਈ ਹੋਊਗੀ ਉਹ ਹੋਊਗੀ ਫਿਰ।
ਸਰ, ਇੱਕ ਪਾਸੇ ਸਰਕਾਰ ਵੱਲੋਂ ਕਹਿ ਰਹੇ ਵੀ ਦਰਖਤ ਲਗਾਓ ਤੇ ਦੂਜੇ ਪਾਸੇ ਸ਼ਰਾਰਤੀ ਅਨਸਰਾਂ ਵੱਲੋਂ ਜਿਹੜੀ ਹੈ ਦਰਖਤਾਂ ਦੀ ਕਟਾਈ ਹੋ ਰਹੀ ਹੈ ਔਰ ਦਿਨੋਂ ਦਿਨ ਪ੍ਰਦੂਸ਼ਣ ਜਿਹੜਾ ਵੱਧ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਬਿਲਕੁਲ, ਦਰਖਤ ਤੇ ਵੱਧ ਤੋਂ ਵੱਧ ਜ਼ਰੂਰਤ ਹੀ ਆ, ਪਰ ਇਹਨਾਂ ਲੋਕਾਂ ਤੇ ਤੇ ਨਕੇਲ ਕੱਸੀ ਜਾਊਗੀ ਜਿਹੜੇ ਇਦਾਂ ਦੇ ਕੰਮ ਕਰਦੇ। ਦਰਖਤ ਤੇ ਲਾਉਣੇ ਉੱਤੇ ਤੇ ਬਹੁਤ ਜ਼ਰੂਰਤ ਹੈ। ਬਾਰਿਸ਼ਾਂ ਵੀ ਤਾਂ ਹੀ ਤੁਹਾਡੇ ਪ੍ਰੋਪਰ ਹੋਣਗੀਆਂ, ਵਾਤਾਵਰਨ ਠੀਕ ਰਹੂਗਾ ਜੇ ਦਰਖਤ ਲਗਾਏ ਜਾਣਗੇ।
ਹਾਂਜੀ ਸਰ, ਕੀ ਮਾਮਲਾ ਜਿਹੜਾ ਇਹ ਦਰਖਤ ਦੀਆਂ ਟਰਾਲੀਆਂ ਫੜੀਆਂ ਨੇ?
ਮੈਂ ਰੇਂਜ ਅਫਸਰ ਤਲਵਾੜਾ ਲਖਵਿੰਦਰਪਾਲ। ਇਹ ਟਰਾਲੀ ਜਿਹੜੀ ਲੱਕੜ ਵਾਲੀ ਅਸੀਂ ਫੜੀ, ਰਾਤ ਨੂੰ ਨਾਕਾ ਲਗਾਇਆ ਸੀ। ਇਹ ਫਾਇਰ ਸੀਜ਼ਨ ਦੌਰਾਨ ਜਿਹੜੀਆਂ ਲੱਕੜ ਕੱਟ ਕੇ ਲੈ ਕੇ ਆ ਰਹੇ, ਜਦ ਕਿ ਫਾਇਰ ਸੀਜ਼ਨ ਦੌਰਾਨ ਜਿਹੜੀ ਲੱਕੜ ਦੀ ਕਟਾਈ ਬਿਲਕੁਲ ਬੰਦ ਹੁੰਦੀ ਹੈ। ਇਹ ਜਦੋਂ ਇਹਦੀ ਸਵੇਰੇ ਵਨ ਗਾਰਡ ਵੱਲੋਂ ਤਫਤੀਸ਼ ਕੀਤੀ ਗਈ ਹੈ ਕਿ ਇਹ ਪਿੰਡ ਰਾਮ ਨੰਗਲ ਦੀ ਲੱਕੜ ਹੈ ਤੇ ਖੇਤ ਦੀ ਹੈ, ਰਮਨਜੀਤ ਸਿੰਘ ਇਹਦਾ ਮਾਲਕ ਹੈ। ਮਾਲਕ ਤੇ ਅਜੇ ਤੱਕ ਸਾਡੇ ਕੋਲ ਪਹੁੰਚਿਆ ਨਹੀਂ ਤੇ ਇਹਦਾ ਟਰੈਕਟਰ ਡਰਾਈਵਰ ਜ਼ਰੂਰ ਆਏ ਨੇ, ਜਿਨ੍ਹਾਂ ਦਾ ਨਾਂ ਕ੍ਰਿਸ਼ਨ ਦੇਵ ਆ, ਉਹਨਾਂ ਨੂੰ ਕਰਕੇ।
ਸਰ, ਕੀ ਦੋਸ਼ੀਆਂ ਖਿਲਾਫ ਕੀ ਕਾਰਵਾਈ ਕੀਤੀ ਜਾਏਗੀ?
ਦੋਸ਼ੀਆਂ ਖਿਲਾਫ ਆਪਣੀ ਵਿਭਾਗੀ ਕਾਰਵਾਈ ਕੀਤੀ ਜਾਏਗੀ ਜੀ, ਜਿਹੜੀ ਸਾਡੀ ਬਣਦੀ ਆ ਵਿਭਾਗੀ ਕਾਰਵਾਈ ਪਹਿਲ ਦੇ ਆਧਾਰ ਤੇ ਜਿਹੜੀ ਇਹਨੂੰ ਕਰੇਗੀ। ਜੇ ਦੋਸ਼ੀ ਨਹੀਂ ਆਉਂਦਾ ਤਾਂ ਫਿਰ ਦੂਸਰੀ ਆਪਣੀ ਕਾਰਵਾਈ ਕਰਾਂਗੇ।
ਸਰ, ਇੱਕ BBMB ਦੀ ਜਗ੍ਹਾ ਤੋਂ ਵਿੱਚੋਂ ਵੀ ਕਟਾਈ ਹੋਈ ਹੈ ਦਰਖਤਾਂ ਦੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
BBMB ਦੀ ਦਰਖਤਾਂ ਦੀ ਕਟਾਈ, ਉਹ ਵੀ ਸਰੀ ਦਾ ਦਰਖਤ ਹੀ ਆ, ਉਹਦਾ ਮੌਕਾ ਮੇਰੇ ਵੱਲੋਂ ਸਵੇਰੇ ਵੇਖਿਆ ਗਿਆ ਸੀ। ਉਹਨਾਂ ਦੀ ਮਾਲਕੀ ਜਿਹੜੀ ਆ ਉਹ BBMB ਦੀ ਆ, ਉਹ ਆਪਣੀ ਮਾਲਕੀ ਦੇ ਉੱਤੇ ਆਪਣੀ ਕਾਰਵਾਈ ਕਰਨਗੇ।
ਜੀ।
ਲੇਕਿਨ ਉਹ ਵੀ ਮੰਦਭਾਗੀ ਆ ਜਿਹੜੀ ਫਾਇਰ ਸੀਜ਼ਨ ਦੇ ਵਿੱਚ ਲੱਕੜ ਨੂੰ ਕੱਟਣਾ, ਜਦ ਕਿ ਬਿਲਕੁਲ ਬੰਦ ਸੀ।
ਸਰ, ਹਜੇ ਤੱਕ ਆਏ ਟਰੈਲੀ ਵਾਲੇ ਹੱਥ ਜਿਹੜੇ BBMB ਦੀ ਲੱਕੜ ਕਟਾਈ ਹੋਈ ਹੈ?
ਨਹੀਂ ਜੀ, ਉਹਦੇ ਬਾਰੇ ਨਹੀਂ, ਸਾਡੇ ਕੋਲ ਤੇ ਆਪਣੀ ਰਾਮਨੰਗਲ ਵਾਲੇ ਆਏ ਨੇ, ਜਿਹਨਾਂ ਰਾਮਨੰਗਲ।
ਠੀਕ। ਉਹ ਲੱਕੜ ਸਰ ਕਿੱਥੇ ਜਾ ਸਕਦੀ ਜਾਂ ਕਿੱਥੇ ਗਈ?
ਇਹਦੇ ਬਾਰੇ ਤਫਤੀਸ਼ ਕੀਤਿਆਂ ਪਤਾ ਲੱਗੇਗਾ।
ਠੀਕ ਹੈ ਸਰ, ਤੁਸੀਂ ਕੀ ਕਾਰਵਾਈ ਕਰੋਗੇ ਸਰ?
ਅਸੀਂ ਆਪਣੀ ਵਿਭਾਗੀ ਕਾਰਵਾਈ ਕਰਾਂਗੇ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਅਜੇ ਕੁਮਾਰ।
ਕਿੱਥੇ ਦੇ ਵਾਸੀ ਹੋ?
ਇਹ ਪਿੰਡ ਸ੍ਰੀ ਬਣਾ।
ਸਰ, ਇਹ ਕੀ ਮਾਮਲਾ ਜਿਹੜਾ ਦਰਖਤ ਦੀ ਕਟਾਈ ਨੂੰ ਲੈ ਕੇ ਜਿਹੜਾ ਤੁਹਾਡੇ ਤੇ ਐਲੀਗੇਸ਼ਨਾਂ ਲਾਈਆਂ ਗਈਆਂ?
ਇਹ ਭਾਈ ਤੂਫਾਨ ਤੂਫੂਨ ਆਇਆ ਸੀਗਾ, ਕਹਿੰਦੇ ਡਿੱਗ ਗਿਆ ਸੀਗਾ, ਤੇ ਡਿੱਗੇ ਡਿੱਗੇ ਕੋਈ ਬਾਲਣ ਬਾਲਣ ਲੈ ਗਏ ਚੁੱਕ ਚੱਕ ਕੇ, ਸਾਨੂੰ ਤਾਂ ਪਤਾ ਨਹੀਂ ਹੈਗਾ। ਅਸੀਂ ਤਾਂ ਬਾਹਰ ਡਰਾਈਵਰ ਡਰੂਵਰੀ ਕਰਦੇ ਆ। ਅਸੀਂ 10 15 ਬਾਲਣ ਆਂਢ ਗੁਆਂਢ ਹੀ ਲੈ ਗਏ ਹੋਣੇ ਕੋਈ।
ਬਾਲਣ ਕੌਣ ਲੈ ਗਿਆ ਚੱਕ ਕੇ? ਅੱਛਾ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਤੁਸੀਂ ਇਸ ਗੱਲ ਦੀ ਜਿਹੜੀ BBMB ਪ੍ਰਸ਼ਾਸਨ ਨੂੰ ਜਿਹੜੀ ਹੈ ਇਤਲਾਹ ਦਿੱਤੀ ਸੀਗੀ?
ਭਾਈ ਇਤਲਾਹ ਤਾਂ ਨਹੀਂ ਦਿੱਤੀ ਹੈਗੀ, ਸਾਨੂੰ ਇਹ ਮਾਮਲੇ ਦਾ ਪਤਾ ਨਹੀਂ ਇੱਦਾਂ ਕੋਈ ਕਰੀਦਾ ਵੀ ਕਿ ਨਹੀਂ ਕਰੀਦਾ। ਇਹ ਤਾਂ ਬਾਹਰ ਹੀ ਰਹਿੰਦੇ ਆ, 10-15 ਦਿਨਾਂ ਬਾਅਦ ਆਈਦਾ ਗੱਡੀ ਲੈ ਕੇ।
ਹੂੰ ਹੂੰ ਅੱਛਾ ਜੀ।
ਹਾਂਜੀ।
ਤੇ ਘਰ 'ਚ ਕੌਣ ਕੌਣ ਸੀਗੇ?
ਘਰ 'ਚ ਨਿਆਣੇ ਨਿਊਣੇ ਹੀ ਹੈ।
ਅੱਛਾ ਜੀ।
ਹਾਂਜੀ, ਜਾਂ ਵਹੁਟੀ ਹੈ।
ਅੱਛਾ ਜੀ।
ਹਾਂਜੀ।
ਇਹ ਪੂਰਾ ਮਾਮਲਾ ਕੀ ਸੀਗਾ ਜੀ ਜਿਹੜਾ ਤੁਹਾਡੇ ਤੇ ਐਲੀਗੇਸ਼ਨ ਲੱਗੀ ਗਈ ਹੈ?
ਇਹ ਭਾਜੀ ਐਲੀਗੇਸ਼ਨ ਇਸ ਹਿਸਾਬ ਨਾਲ ਲੱਗੀ ਹੈ ਕਿ ਸਾਡੇ ਬਜ਼ੁਰਗਾਂ ਨੇ ਕੀਤੀ ਸੀ ਦਾਨ ਜਗ੍ਹਾ ਸ਼ਮਸ਼ਾਨ ਘਾਟਾਂ ਨੂੰ, ਤੇ ਇਹ ਨਜਾਇਜ਼ ਕਬਜ਼ਾ ਕਰਦੇ ਪਏ ਸੀਗੇ, ਤਾਂ ਇਹਨਾਂ ਦੇ ਐਪਲੀਕੇਸ਼ਨ ਦਿੱਤੀ ਸੀਗੀ ਤੇ ਇਹਨਾਂ ਨੇ ਉਹੀ ਚੱਕਰ ਪਾ ਕੇ ਸਾਨੂੰ ਇੱਧਰ ਚੱਕਰ ਬਣਾਤਾ।
ਹੂੰ ਹੂੰ ਹੂੰ।
ਨਹੀਂ, ਤੁਹਾਡੇ ਤੇ ਐਲੀਗੇਸ਼ਨ ਜਿਹੜੀ ਲੱਗੀ ਹੈ, ਉਹ ਬੀਬੀਐਮਬੀ ਪ੍ਰਸ਼ਾਸਨ ਵੱਲੋਂ ਵੀ ਲਗਾਈ ਗਈ ਹੈ ਵੀ ਜਿਹੜੀ ਨਜਾਇਜ਼ ਜਿਹੜੀ ਕਟਾਈ ਕੀਤੀ ਗਈ ਹੈ ਇਸ ਦਰਖਤ ਦੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਕੋਈ ਨਹੀਂ ਕੀਤੀ ਭਾਜੀ BBMB ਨੇ ਨੂੰ ਨਾ ਹੀ ਵੱਢਿਆ ਨਾ ਟੁੱਕਿਆ, ਤੂਫਾਨ ਨਾਲ ਹੀ ਡਿੱਗਿਆ।
ਤੂਫਾਨ ਨਾਲ ਹੀ ਡਿੱਗਿਆ।
ਹਾਂਜੀ।